ਲੋਕਾਂ ਨੂੰ ਕਹਿਣਗੇ ਧਰਮ ਲਈ ਜਾਨਾਂ ਵਾਰੋ, ਆਪ ਅਮਰੀਕਾ ਕੈਨੇਡਾ 'ਚ ਸੈੱਟ ਨੇ, ਅਮਰੀਕਾ ਕੈਨੇਡਾ 'ਚ ਬੈਠ ਕੇ ਵੀਡੀਓ ਬਣਾਉਣਗੇ ਤੇ ਪੰਜਾਬ ਦੇ ਨੌਜਵਾਨਾਂ ਨੂੰ ਉਕਸਾਉਣਗੇ, ਹਥਿਆਰ ਚੱਕ ਲਓ। ਆਪ ਛੱਡ ਛਡਾ ਕੇ ਅਮਰੀਕਾ ਕੈਨੇਡਾ 'ਚ ਬੈਠੇ ਐ, ਲੈ ਕੇ ਉੱਥੋਂ ਦੇ ਪਾਸਪੋਰਟ, ਉੱਥੋਂ ਦੇ ਵੀਜ਼ੇ, ਇੱਥੋਂ ਦੀ ਜਵਾਨੀ ਨੂੰ ਗੁੰਮਰਾਹ ਕਰਦੇ ਨੇ, ਮਗਰ ਲਾਉਂਦੇ ਨੇ। ਤੇ ਮੁੜ ਕੇ ਜਦੋਂ ਇੱਥੋਂ ਦੇ ਬੱਚਿਆਂ ਤੇ NSA ਲੱਗ ਜਾਂਦਾ ਹੈ, ਇੱਕ ਵੀ ਬੰਦਾ ਅਮਰੀਕਾ ਤੋਂ ਫਲਾਈਟ ਲੈ ਕੇ ਨਹੀਂ ਆਉਂਦਾ। ਦੱਸੋ ਸੱਚ ਹੈ ਕਿ ਝੂਠ ਹੈ? ਜਿਹੜੇ ਵੀਡੀਓ ਬਣਾਉਂਦੇ ਨੇ, ਕੋਈ ਆਉਂਦਾ ਹੈ? ਇਹ ਭੜਕਾਉਣ ਵਾਲੇ ਭੜਕਾ ਦਿੰਦੇ ਨੇ, ਗੱਲਾਂ ਕਰਕੇ ਆਪ ਪਿੱਛੇ ਹਟ ਜਾਂਦੇ ਐ। ਇਹਨਾਂ ਦੀਆਂ ਗੱਲਾਂ 'ਚ ਕਦੇ ਨਾ ਆਇਓ, ਨਾ ਆਪਣੇ ਬੱਚਿਆਂ ਨੂੰ ਆਉਣ ਦਿਓ। ਜੇ ਭਲਾ ਚਾਹੁੰਦੇ ਹੋ, ਭਲਾ ਚਾਹੁੰਦੇ ਹੋ, ਇਹਨਾਂ ਦੀਆਂ ਗੱਲਾਂ 'ਚ ਨਾ ਆਇਓ ਵੀਰੋ। ਦੱਸ ਦਿਓ ਮੈਨੂੰ, ਆ NSA ਲੱਗਿਆ, ਕਿੰਨੇ ਬੱਚੇ? ਮੈਂ ਤੇ ਵੇਖੋ, ਭਾਵੇਂ ਉਹ ਪ੍ਰਧਾਨ ਮੰਤਰੀ ਬਾਜੇਕਿਆਂ ਵਰਗਾ ਸਾਡੇ ਵਰਗਿਆਂ ਨੂੰ ਰੋਜ਼ ਗਾਲਾਂ ਕੱਢਦਾ ਗੰਦੀਆਂ ਗੰਦੀਆਂ, ਅਗਲਾ ਕਹਿੰਦਾ ਵਿਚਾਰੇ ਬੰਦੇ ਨਾਲ ਮਾੜਾ ਹੋਇਆ, ਪਰ ਜਦੋਂ ਉਹ ਵੱਡਿਆਂ ਵੱਡਿਆਂ ਨੂੰ ਮਾਰਨ ਦੀਆਂ ਧਮਕੀਆਂ ਦਿੰਦਾ ਸੀ ਨਾ, ਉਦੋਂ ਉਹਨੂੰ ਕਿਸੇ ਨੇ ਨਹੀਂ ਰੋਕਿਆ ਵੀ ਤੂੰ ਧਮਕੀਆਂ ਨਾ ਦਿਆ ਕਰ। ਉਹਦਾ ਮੁੰਡਾ ਕਹਿੰਦਾ ਮੇਰਾ ਡੈਡੀ ਤੇ ਕੁੱਤੇ ਤੋਂ ਵੀ ਡਰਦਾ ਹੈ, ਪਰ ਧਮਕੀਆਂ ਹਰ ਇੱਕ ਨੂੰ ਦਿੰਦਾ ਸੀ ਵੱਡੀਆਂ ਵੱਡੀਆਂ। ਫੇਸਬੁੱਕਾਂ ਤੇ ਬੈਠ ਕੇ, ਤੇ ਫੇਸਬੁੱਕਾਂ ਤੇ ਲੋਕ ਸੁਣ ਕੇ 15-15 ਲੱਖ ਦੀਆਂ ਗੱਡੀਆਂ ਦੇ ਦਿੱਤੀਆਂ। ਤੇ ਅੱਜ ਉਹ ਬੰਦਾ NSA ਲੱਗ ਕੇ ਉਹ ਡਿਬਰੂਗੜ੍ਹ ਕਿੱਥੇ ਜੇਲ੍ਹ 'ਚ ਜਾ ਬੈਠਾ। ਤੇ ਮੈਂ ਤੇ ਅੱਜ ਫੇਰ ਵੀ ਬੇਨਤੀ ਕਰਾਂਗਾ, ਭਾਵੇਂ ਇਹ ਬੰਦੇ ਸਾਨੂੰ ਗਾਲਾਂ ਕੱਢਦੇ ਆ, ਪੰਥ ਦੋਖੀ, ਪੰਥ ਵਿਰੋਧੀ ਕਹਿੰਦੇ ਆ, ਪਰ ਮੈਂ ਅੱਜ ਫੇਰ ਵੀ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਸਰਕਾਰ ਨੂੰ, ਜੇ ਕੋਈ ਇੱਥੇ ਵਿੱਚ ਉਹਨਾਂ ਦਾ ਬੰਦਾ ਬੈਠਾ ਹੈ, ਮੈਂ ਬੇਨਤੀ ਕਰਾਂਗਾ, NSA ਜੇ DC ਦੇ ਸਾਈਨ ਨਾਲ ਲੱਗ ਸਕਦਾ ਹੈ ਤੇ DC ਜੇ ਸਾਈਨ ਕਰੇ ਤੇ ਲਹਿ ਵੀ ਸਕਦਾ ਹੈ। 2, 4, 6 ਮਹੀਨੇ ਲੰਘ ਗਏ, ਇੱਥੇ ਪੰਜਾਬ ਦੀ ਜੇਲ੍ਹ ਵਿੱਚ ਲੈ ਆਓ, ਘੱਟ ਤੋਂ ਘੱਟ ਉਹਨਾਂ ਦੇ ਬੱਚੇ ਮਿਲਦੇ ਰਹਿਣ, ਉਹਨਾਂ ਦਾ ਪਰਿਵਾਰ ਮਿਲਦਾ ਰਵੇ। 4, 6 ਮਹੀਨੇ, 8 ਮਹੀਨੇ ਕੱਟ ਲੈਣ, ਆਪਣੇ ਘਰੇ ਆਉਣ, ਆਪਣੇ ਬੱਚਿਆਂ 'ਚ ਆਉਣ, ਆਪਣੇ ਘਰ ਦੇ ਕੰਮਕਾਰ ਕਰਨ, ਆਪਣੇ ਬੱਚੇ ਸਾਂਭਣ, ਆਪਣੇ ਬੱਚਿਆਂ ਦਾ ਭਵਿੱਖ ਸਾਂਭਣ। ਅਸੀਂ ਅੱਜ ਵੀ ਪਰਮੇਸ਼ਰ ਦਵਾਰ ਵਾਲੇ ਇਹੋ ਹੀ ਕਾਮਨਾ ਕਰਦੇ ਹਾਂ। ਅਸੀਂ ਅੱਜ ਵੀ ਇਹੀ ਕਹਿੰਦੇ ਆ, ਆਪਣੇ ਬੱਚਿਆਂ 'ਚ ਆਉਣ, ਆਪਣੇ ਟੱਬਰ 'ਚ ਆਉਣ, NSA ਇਹਨਾਂ ਤੋਂ ਹਟ ਜਾਣਾ ਚਾਹੀਦਾ। ਅੱਜ ਵੀ ਮੈਂ ਇਹੀ ਕਾਮਨਾ ਕਰਦਾ, ਪਰ ਪਹਿਲਾਂ ਕੋਈ ਨਹੀਂ ਰੋਕਦਾ। ਇਸ ਕਰਕੇ ਵੀਰੋ, ਅਕਲ ਨੂੰ ਹੱਥ ਮਾਰਿਓ। ਅੱਜ ਕੱਲ ਜਿਹੜਾ ਅਕਲ ਦੇਣ ਵਾਲਾ ਹੈ, ਉਹਨੂੰ ਪੰਥ ਦਾ ਗੱਦਾਰ ਕਹਿੰਦੇ ਐ, ਤੇ ਜਿਹੜਾ ਇਹਨਾਂ ਨੂੰ ਭੜਕਾਵੇ, ਮਰਨ ਮਾਰਨ ਲਈ ਤਿਆਰ ਕਰੇ, ਉਹਨੂੰ ਵੱਡਾ ਪੰਥ ਦਰਦੀ ਕਿਹਾ ਜਾਂਦਾ ਹੈ, ਉਹਨੂੰ ਪੰਥ ਦਾ ਯੋਧਾ ਕਿਹਾ ਜਾਂਦਾ ਹੈ। ਤੇ ਰੌਲਾ ਪਾਉਣ ਵਾਲੇ ਨਿਕਲ ਜਾਂਦੇ ਐ, ਮਰਦੇ ਆਮ ਲੋਕਾਂ ਦੇ ਪੁੱਤ ਐ, ਫਸਦੇ ਆਮ ਲੋਕਾਂ ਦੇ ਪੁੱਤ ਐ, ਮੁੜ ਕੇ ਨਹੀਂ ਲੱਭਦੇ ਕਿੱਧਰ ਗਏ, ਆਮ ਲੋਕੀ ਫਸਦੇ ਐ। ਤੇ ਖਿਆਲ ਕਰਕੇ, ਸੋਚ ਸਮਝ ਕੇ ਕਿਸੇ ਦੇ ਪਿੱਛੇ ਲੱਗਿਓ। ਆ ਸਿਰ ਤੇ ਦਿਮਾਗ ਹੈ, ਇਹਨੂੰ ਵਰਤਣਾ।